ਸੁਪਰੀਮ ਟਾਈਮਸ ਨਿਊਜ਼ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਕਿਸਾਨ ਜਥੇਬੰਦੀਆਂ ਨੇ ਕਥੂ ਨੰਗਲ ਟੋਲ ਪਲਾਜ਼ਾ ਕੀਤਾ ਬੰਦ ਵਾਹਨ ਗੁਜਰਨਗੇ ਮੁਫਤ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਕਾਫਲੇ ਨੂੰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜ਼ਬਰਦਸਤੀ ਰੋਕਣ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਦੇ ਐਲਾਨ ਤੋਂ ਬਾਅਦ ਕਿਸਾਨਾਂ ਨੇ ਬਟਾਲਾ ਨਜ਼ਦੀਕੀ ਕਥੂ ਨੰਗਲ ਟੋਲ ਪਲਾਜ਼ਾ ਨੂੰ ਬੰਦ ਕਰਦੇ ਹੋਏ ਵਾਹਨਾ ਮੁਫਤ ਲਗਾਏ ਇਸ ਮੁਕੇ ਕਿਸਾਨਾਂ ਨੇ ਕਿਹਾ ਕਿ ਜੋ ਕੁਝ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਕੀਤਾ ਹੈ ਉਹ ਨਿੰਦਣਯੋਗ ਹੈ। ਉਹਨਾਂ ਕਿਹਾ ਸਰਕਾਰਾਂ ਇਸ ਤਰ੍ਹਾਂ ਕਿਸਾਨਾਂ ਨੂੰ ਦਬਾ ਨਹੀਂ ਸਕਦੀਆਂ। ਉਹਨਾਂ ਕਿਹਾ ਹੁਣ ਇਸ ਵਾਰ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਦ ਤੱਕ ਸੰਘਰਸ਼ ਖਤਮ ਨਹੀਂ ਹੋਵੇਗਾ। ਅੱਜ ਟੋਲ ਪਲਾਜ਼ਾ ਬੰਦ ਕੀਤੇ ਹਨ। ਕੱਲ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਹੈ। ਅਤੇ 18 ਫਰਵਰੀ ਨੂੰ ਮੀਟਿੰਗ ਤੋਂ ਬਾਅਦ ਜੋ ਅਗਲਾ ਫੈਸਲਾ ਜਥੇਬੰਦੀਆਂ ਦਾ ਹੋਵੇਗਾ ਉਹ ਮੁਤਾਬਕ ਸੰਘਰਸ਼ ਨੂੰ ਅੱਗੇ ਵਧਾਇਆ ਜਾਵੇਗਾ। ਇੱਕ ਤੇ ਉਦਮਾ ਆਪਣੇ ਦਿਮਾਗੋਂ ਤੇ ਇੱਕ ਉਦਮ ਇਹ ਕਰਕੇ ਵੀ ਸਾਡੇ ਮਨਾਂ ਤੇ ਆ ਕਿ ਸਾਡੇ ਭੈਣ ਭਰਾਵਾਂ ਨੂੰ ਉਹ ਚਾਹੀਦਾ ਤੇ ਇਹ ਆ ਜਿਹੜੀਆਂ ਸਾਡੇ ਵੱਲੋਂ ਤੁਹਿਆਂ ਸਰਕਾਰਾਂ ਦੇਖਾਂ ਵੱਲੋਂ ਤੁਹਿਆਂ ਦੀਆਂ ਸਰਕਾਰਾਂ ਉਹ ਸਾਡੀ ਗੱਲ ਸੁਣਨ ਸਾਡੀ ਦਾ 21 ਨਵੰਬਰ ਦੇ ਵਿੱਚ 19 ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ ਉਸ ਦਿਨ ਇਸ ਦਿਨ ਮੋਦੀ ਨੇ ਇਹ ਐਲਾਨ ਕੀਤਾ ਕਿ ਤੁਹਾਡੀਆਂ ਮੁੰਡਾ ਵੀ ਠੀਕਰਦਾ ਕਿ ਅਸੀਂ ਆਪਣੇ ਬੱਚਿਆਂ ਤੇ ਅਸੀਂ ਆਪਣੇ ਪਰਿਵਾਰ 'ਚ ਬੈ ਕੇ ਰਾਮਦਾਇਕ ਰੋਟੀ ਖਾਈਏ ਹੋਏ ਇਹ ਨਜ਼ਾਰੇ ਸਾਡਾ ਇਹ ਲੋਕਾਂ ਦਾ ਅਧਿਕਾਰ ਆ ਸਾਡਾ ਜੁਗਰੀ ਅਧਿਕਾਰ ਆ ਤੇ ਉਹ ਅਧਿਕਾਰ ਨੂੰ ਲਾਗੂ ਕਰਦੇ ਹੋਏ ਅਸੀਂ ਆਪਣੀਆਂ ਮਗਾ ਮਤੀ ਵਸਨੀ ਥਾਣੇ ਦੇ ਜੁਨੀ ਤੋਂ ਗੱਲ ਕਰਉਂਗਾ ਬਾਹਰ ਹੋਏ ਅਸੀਂ ਉਹਨਾਂ ਵੱਲ ਜਾ ਕੇ ਕੋੜ ਵੀ ਆਪਣੇ ਮੁਰਿਆਂ ਨਾਲ ਆ ਕੇ ਆਵਾਂਗੇ ਅੱਜ 25 ਬਈਰ ਇਹ ਜਿਹੜੀਆਂ ਮੰਗਾਂ ਸਾਡੀਆਂ ਚੱਲ ਰਹੀਆਂ ਨਾ ਉਹ ਤੋਂ ਮੰਗਾਂ ਸਾਰੀਆਂ 10 ਮੰਗਾਂ ਦਾ ਚਾਰਟ ਅੱਗੇ ਵੀ ਦਿੱਤਾ ਹੈ ਤੇ ਉਹਦੇ ਲੜਾਈ ਲੜ ਰਹੇ ਆ ਪਰ ਅੱਜ ਜਿਹੜਾ ਸਾਡੇ ਕਿਸਾਨ ਜਿਹੜੇ ਅੱਗੇ ਬਾਰਡਰਾਂ ਤੇ ਗਏ ਆ ਦੋ ਜਥੇਬੰਦੀਆਂ ਦੇ ਨਾਲ ਉਹਨਾਂ ਤੇ ਜੋ ਤਸ਼ੱਦਦ ਹੋ ਰਿਹਾ ਉਹਦੇ ਵਾਸਤੇ ਸੂਬਤ ਮੋਰਚੇ ਨੇ ਮੀਟਿੰਗ ਕਰਕੇ ਕਿ ਅੱਜ ਇਹ ਫੈਸਲਾ ਕੀਤਾ ਹੈ ਕਿ ਸਾਰੇ ਪੰਜਾਬ ਦੇ ਜਿਹੜੇ ਟੂਲ ਆ ਉਹ 3 ਘੰਟਿਆਂ ਵਾਸਤੇ ਫ੍ਰੀ ਕੀਤੇ ਆ ਜੇਕਰ ਅੱਜ ਤੇ ਦੂਹਰੀ ਕੀਤੀ ਆ ਕੱਲ ਨੂੰ ਸਾਡਾ ਸੂਕਤ ਮੋਰਚੇ ਦਾ ਫੈਸਲਾ ਆ ਕਿ ਸਾਰਾ ਭਾਰਤ ਬੰਦ ਜਿਹਦੇ ਵਿੱਚ ਰੇਲਾਂ ਵੀ ਬੰਦ ਸਾਰਾ ਕੁਝ ਬੰਦ ਹੋਣਾ ਜੇ ਇਹਦੇ ਨਾਲ ਨਾ ਹੋਇਆ ਤਾਂ 18 ਤਰੀਕ ਨੂੰ ਸੂਕਤ ਮੋਰਚੇ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਵੱਡੇ ਪੱਧਰ ਦਾ ਐਕਸ਼ਨ ਲਿਆ ਜਾਏਗਾ ਕਿਉਂਕਿ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ ਹੈ ਉਹ ਤਸ਼ੱਦਦ ਸਹਿਣਯੋਗ ਨਹੀਂ ਕਿਉਂਕਿ ਇਹ ਤੇ ਜਿਹੜਾ ਪਾਕਿਸਤਾਨ ਦੇ ਬਾਰਡਰ ਨਾਲੋਂ ਜ਼ਿਆਦਾ ਬਾਰਡਰ ਕੀਤਾ ਇਹ ਇਕੱਲੇ ਤਲੇ ਤੰਗਿਆ ਥਰੂ ਗਾਇਸ ਦੇ ਗੋਲੇ ਨਹੀਂ ਛੱਡੇ ਪੱਕੀਆਂ ਗੋਲੀਆਂ ਵੀ ਛੱਡੀਆਂ ਕਿਉਂਕਿ ਕੱਲ ਇੱਕ ਐਸਐਲਰ ਦਾ ਖੂਲ ਮਿਲਿਆ ਉੱਥੇ ਜਿਹੜੀ ਗੋਲੀ ਲੱਗੀ ਆ ਕਿਸੇ ਨੂੰ ਇਹ ਇਹ ਤਾਂ ਦੁਸ਼ਮਣ ਦੇਸ਼ ਨਾਲੋਂ ਵੱਧ ਕਰਨ ਦੇ ਕਿਉਂਕਿ ਇਹ ਦੇਸ਼ ਦੇ ਵਾਸੀ ਆ ਸਾਡਾ ਅਧਿਕਾਰ ਬਣਦਾ ਆ ਆਪਣੀ ਦੇਸ਼ ਦੀ ਰਾਜਧਾਨੀ ਵਿੱਚ ਜਾਣ ਦਾ ਜਦੋਂ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨੇ ਆ ਫਿਰ ਸਾਡੇ ਅੱਗੇ ਏਡੇ-ਏਡੇ ਬੈਰੀਕਾਰਡ ਕਿਉਂ ਤੇ ਸਾਡੇ ਉੱਤੇ ਏਡੇ ਮਾਰੂ ਹਥਿਆਰ ਕਿਉਂ ਵਰਤੇ ਜਾ ਰਹੇ ਆ ਇਹਦੇ ਵਿਰੋਧ ਦੇ ਵਿੱਚ ਸੰਯੁਕਤ ਮੋਰਚਾ ਪੰਜਾਬ ਨੇ ਇਹ ਐਲਾਨ ਕੀਤਾ ਹੈ ਤਹਿਸੀਲ ਮੋਟੇ ਹੱਦੇ ਦੇ ਜਿਹੜਾ ਟੋਲ ਫਰੀ ਹੋਵੇ ਮੈਂ ਸ਼ਹਿਰ ਪੰਜਾਬ ਸੇ ਕਾਣੋਂ ਪ੍ਰਧਾਨ ਬਟਾਲਾ ਬਲੌਕ ਕਿਸਾਨ ਮਜ਼ਦੂਰ ਨੌਜਵਾਨ ਇਕਤਾ ਪੰਜਾਬ ਅੱਜ ਐਸਕੀਐਮ ਪੰਜਾਬ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਲਗਭਗ ਸਾਰੇ ਟੋਲ ਜਿਹੜੇ ਉਹ ਬੰਦ ਕੀਤੇ ਜਾਣਗੇ ਰੋਜ਼ ਸਾਡਾ ਉਹੀ ਹੈ ਕਿ ਜੋ ਕੁਝ ਜਥੇਬੰਦੀਆਂ ਦਿੱਲੀ ਨੂੰ ਪੁੱਛ ਕੀਤੀਆਂ ਨੇ ਉਹਨਾਂ ਨੇ ਧੱਕੇਸ਼ਾਹੀ ਕੀਤੀ ਆ ਖੱਟਰ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ ਧੱਕੇਸ਼ਾਹੀ ਦੀ ਗੱਲ ਛੱਡੋ ਉਹਨਾਂ ਦੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ ਪਲਾਸਟਿਕ ਦੀਆਂ ਜਾਂ ਰਬੜ ਦੀਆਂ ਜਾਂ ਉਹਨਾਂ ਦੇ ਜਿਹੜੇ ਅਥਰੂ ਗਏ ਤੇ ਗੋਲੇ ਸੁੱਟੇ ਗਏ ਜ਼ਖਮੀ ਕੀਤੇ ਗਏ ਆ ਵੱਡੇ ਵੱਡੇ ਬੈਰੀਕੇਡ ਲਾਏ ਗਏ ਆ ਉਹ ਵਿਰੋਧ ਕਰਦੇ ਆ ਸੀ ਉਸ ਚੀਜ਼ ਦਾ ਕਿਸਾਨਾਂ ਦਾ ਰਾਈਟ ਬੰਦ ਦਾ ਡੈਮੋਕਰੇਸੀ ਆ ਲੋਕਤੰਤਰ ਆ ਉਹਨਾਂ ਦਾ ਰਾਈਟ ਬੰਦ ਦਾ ਕਿ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਨੂੰ ਕੀਤਾ ਜਾਣ ਦਿੱਤਾ ਜਾਵੇ ਕਿ ਹਾਈ ਕੋਰਟ ਨੇ ਵੀ ਆਦੇਸ਼ ਦਿੱਤਾ ਹੈ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਉਹ ਪੀਸਫੁੱਲ ਤਰੀਕੇ ਨਾਲ ਪ੍ਰੋਟੈਸਟ ਕਰ ਸਕਣ। ਅੱਜ ਟੋਲ ਟਿਕਟਾਂ ਇਹਨਾਂ ਪੰਚ ਅੱਜ ਟੋਲ ਜਿਹੜੇ ਆ ਉਹ 3 ਘੰਟੇ ਲਈ ਫ੍ਰੀ ਕੀਤੇ ਗਏ ਆ ਪੂਰੇ ਪੰਜਾਬ ਭਰ ਵਿੱਚ ਇਹ ਰੋਸ ਵਜੂ ਕੀਤੇ ਗਏ ਆ ਇਸ ਤੋਂ ਅੱਗੇ ਜੇ ਹੋਰ ਵੀ ਜਿਹੜੀ ਐਸਕੀਐਮ ਦਾ ਫੈਸਲਾ ਹੋਏਗਾ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ ਪੰਜਾਬ ਦੀ ਸਾਰੀ ਜਥੇਬੰਦੀ ਹਿੱਸਾ ਲੈਣੀ ਹੈ। ਇਹ 11:00 ਵਜੇ ਤੋਂ ਲੈ ਕੇ 2:00 ਵਜੇ ਤੱਕ ਟੋਲ ਫ੍ਰੀ ਕੀਤਾ ਗਿਆ।